ਹਾਂਜੀ ਦੋਸਤੋ, Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ John Deere tractor ਲੈਣ ਲਈ। ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜੀ ਪਟਿਆਲਾ ਸਰਹੰਦ ਰੋਡ ਦੇ ਉੱਪਰ ਏਜੰਸੀ ਹੈ John Deere tractor ਦੀ, ਉਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ। ਤੁਹਾਨੂੰ ਦਿਖਾਉਂਦੇ ਹਾਂ John Deere tractor ਦੇ ਕਿਹੜੇ ਕਿਹੜੇ ਵੇਰੀਐਂਟ ਕੀ ਕੀ ਪ੍ਰਾਈਸ 'ਚ ਨੇ, ਕੀ ਕੀ ਫੈਸਿਲਿਟੀਆਂ ਨੇ, ਕਿੰਨੀ ਕੁ ਦੇਰ ਇਹਦੀ ਬੁਕਿੰਗ ਕਰਾ ਕੇ ਫਿਰ ਇਹ ਜਿਹੜੇ ਟਰੈਕਟਰ ਨੇ John Deere ਦੇ ਮਿਲਦੇ ਨੇ। ਆਓ ਹੁਣ ਆਪਾਂ ਪਹਿਲਾਂ ਅੰਦਰ ਚੱਲਦੇ ਹਾਂ। ਅੱਜ ਆ ਗਏ ਥਾਰਾਂ ਦੇ ਵਿੱਚ। ਦੇਖੋ ਪੁਰਾਣੇ ਜਿਹੜੀ ਮੂਸੇ ਵਾਲੇ ਵਾਲੀ ਜਿਹੜੀ ਥਾਰ ਹੈ ਇਹ ਪੁਰਾਣੇ ਮਾਡਲ ਦੀ, ਉਹਦੇ ਵਿੱਚ ਪਹੁੰਚਿਆ ਸਾਡਾ ਵੀਰ ਅਰਪਨਜੋਤ ਸਿੰਘ ਧਾਲੀਵਾਲ। ਤੇ ਇੱਧਰ ਸਾਡੇ ਮਾਸਟਰ ਜੀ ਗੁਰਪ੍ਰੀਤ ਸਿੰਘ ਧਾਲੀਵਾਲ, ਇਹ ਵੀ ਆਪਦੀ ਸਕੋਰਪੀਓ ਚ ਆਏ ਨੇ। ਤੇ ਥਾਰਾਂ ਤੇ ਸਕੋਰਪੀਓ ਦੇ ਵਿੱਚ ਆ ਕੇ ਅੱਜ ਆਪਾਂ ਲਵਾਂਗੇ ਟਰੈਕਟਰ John Deere। John Deere ਦੀ ਏਜੰਸੀ ਦੇ ਵਿੱਚ ਆਪਾਂ ਪਹੁੰਚ ਗਏ। ਦੇਖੋ ਡਿਲੀਵਰੀ ਦੇਣ ਵਾਸਤੇ ਇਹ ਟਰੈਕਟਰਾਂ ਨੂੰ ਜਿਹੜਾ ਸਾਫ ਸਫਾਈ ਚੱਲ ਰਹੀ ਹੈ, ਧੋ ਧਵਾਈ ਚਮਕਾ ਕੇ ਫਿਰ ਆਪਾਂ ਨੂੰ ਇਹ ਡਿਲੀਵਰੀ ਦੇਣਗੇ। ਬਾਕੀ ਆਪਾਂ ਅੰਦਰ ਇਹਨਾਂ ਦੇ ਸਟਾਫ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਆਪਾਂ ਨੂੰ ਦੱਸਣਗੇ ਕਿੰਨੇ ਵੇਰੀਐਂਟ ਦੇ ਵਿੱਚ ਆਉਂਦੇ ਨੇ ਇਹ ਟਰੈਕਟਰ। ਹੁਣ ਆਪਾਂ ਏਜੰਸੀ ਦੇ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਕਿੱਡਾ ਕਿ ਇਹਨਾਂ ਦਾ ਤਾਮ ਝਾਮ ਹੈ, ਕਿੱਡਾ ਕੁ ਜੁਗਾੜ ਆ ਇੱਥੇ। ਪਟਿਆਲਾ ਦੇ ਵਿੱਚ ਸਰਹੰਦ ਰੋਡ ਦੇ ਉੱਪਰ ਏਜੰਸੀ ਹੈ ਇਹ, ਬਾਰਨ ਪਿੰਡ, John Deere tractor. ਦੇਖੋ ਹੁਣ ਆਪਾਂ ਅੰਦਰ ਆ ਗਏ। ਇਹਨਾਂ ਨੇ ਵੀ ਦੀਵਾਲੀ ਦੀ ਸੈਲੀਬ੍ਰੇਸ਼ਨ ਦੀ ਪੂਰੀ ਡੈਕੋਰੇਸ਼ਨ ਕੀਤੀ ਹੋਈ ਹੈ। ਦੇਖੋ ਇੱਕ ਵੇਰੀਐਂਟ ਹੈ ਜਿਹੜਾ ਇਹ 5210, ਉਹ ਇਹ ਖੜਾ। ਬਾਕੀ ਹੋਰ ਕਿਹੜੇ ਕਿਹੜੇ ਵੇਰੀਐਂਟ ਆਉਂਦੇ ਨੇ ਉਹ ਆਪਾਂ ਵੀਰ ਨਾਲ ਗੱਲਬਾਤ ਕਰਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ John Deere ਨੇ ਧੱਕ ਪਾਈ ਪਈ ਆ ਸਾਰੇ, ਨਵੀਂ ਪੀੜ੍ਹੀ ਹੈ ਜਿਹੜੀ ਇਹ John Deere John Deere ਕਰ ਰਹੀ ਹੈ। John Deere ਦੇ 5-7 ਟਰੈਕਟਰ ਇੱਥੇ ਖੜੇ ਨੇ। ਬਾਕੀ ਵਰਕਸ਼ਾਪ ਦੇ ਵਿੱਚ ਨੀਚੇ ਤਿਆਰ ਹੋ ਰਹੇ ਨੇ, ਛਤਰੀਆਂ ਵਤਰੀਆਂ ਲੱਗ ਰਹੀਆਂ ਨੇ ਡਿਲੀਵਰੀ ਤੋਂ ਪਹਿਲਾਂ, ਕਿਉਂਕਿ John Deere ਦੀ ਖਿੱਚ ਇੰਨੀ ਹੈ, ਹਰੇਕ ਕਿਤੇ ਅਵੇਲੇਬਲ ਨਹੀਂ। ਕੰਪਨੀ ਤੋਂ John Deere ਦੀ ਜਿਹੜੀ ਡਿਮਾਂਡ ਹੈ ਉਹ ਪੂਰੀ ਨਹੀਂ ਹੋ ਰਹੀ। ਹਾਂਜੀ, ਕਿੱਥੋਂ ਆਏ ਹੋ ਵੀਰ ਜੀ?
ਵੀਰੇ ਡੇਰਾ ਬਸੀ ਦੇ ਨੇੜੇ ਤੋਂ ਆਏ ਆ।
ਅੱਛਾ ਅੱਛਾ, ਹਰਿਆਣੇ ਦੇ ਮਤਲਬ ਹੈ ਨਾ ਇੱਜ਼ਤ ਹੀ ਆ, ਬਾਰਡਰ ਤੋਂ ਆਏ ਹੋ।
ਪਿੰਡ ਰਾਮਪੁਰ ਐਨ ਹਰਿਆਣੇ ਦੇ ਨੇੜੇ।
ਠੀਕ ਹੈ।
ਹਾਂ ਹਾਂ, ਬਿਲਕੁਲ ਐਨ।
ਕਿਹੜਾ ਟਰੈਕਟਰ ਲੈ ਰਹੇ ਹੋ ਤੁਸੀਂ?
5210।
ਦਿਖਾਓ ਫਿਰ ਕਿੱਥੇ ਖੜਾ। ਅੱਛਾ, ਇਹ ਪੀਸ ਸਾਰੇ ਮੇਰੇ ਖਿਆਲ 'ਚ 5210 ਹੀ ਨੇ ਜ਼ਿਆਦਾਤਰ। ਨਹੀਂ, ਆਹ ਖੜਾ ਜੀ 5210।
ਇਹ ਖੜਿਆ ਜੀ 52 10।
ਕੀ ਕੀ ਖੂਬੀਆਂ ਨੇ ਇਹਦੀਆਂ, ਕਿਵੇਂ ਤੁਸੀਂ ਇਹਨੂੰ ਚੁਆਇਸ ਕੀਤਾ?
ਇਹਦੀ ਤੋਰਾ ਬਹੁਤ ਹੈ ਜੀ।
ਇੱਕ ਖਿੱਚ ਬਹੁਤ ਆ, ਤੋਰਾ ਵਧੀਆ ਜੀ।
ਅੱਛਾ ਜੀ, ਅੱਛਾ
ਟਰੈਲੀ ਦਾ ਮਾਹਿਰ ਆ ਜੀ।
ਹਾਂ, ਜ਼ਿਮੀਂਦਾਰ ਦੇ ਹੱਕ 'ਚ ਟਰੈਕਟਰ ਹੈ ਜੀ ਇਹ, ਵਧੀਆ।
ਠੀਕ ਹੈ, ਇਸ ਕਰਕੇ ਤੁਸੀਂ ਆਏ। ਅੱਛਾ ਜੀ, ਤੁਸੀਂ ਵੈਸੇ ਐਡੀ ਦੂਰ ਤੋਂ ਇੱਥੇ ਆਏ ਹੋ, ਮੀਨਜ਼ ਉਧਰ ਨਹੀਂ ਕੋਈ ਏਜੰਸੀ ਮਿਲੀ?
ਨਹੀਂ ਹੈ ਤਾਂ ਉਧਰ ਵੀ ਆ ਤੇ ਬੁਕਿੰਗ ਕਰੀ ਹੋਈ ਦੀ, ਯਹਾਂ ਤੇ ਟਰੈਕਟਰ ਦੇਣਾ ਇਹਨਾਂ ਨੇ ਬਸ।
ਅੱਛਾ ਅੱਛਾ, ਮਤਲਬ ਇੱਥੇ ਇਹਨਾਂ ਦਾ ਜਿਵੇਂ ਕਹ ਲਓ ਸਟੋਰ ਟਾਈਪ ਹੈ, ਬੁਕਿੰਗ ਇੱਥੋਂ ਦੇ ਦਿੰਦੇ ਨੇ, ਡਿਲੀਵਰੀ ਕਰ ਦਿੰਦੇ ਨੇ।
ਹਾਂ, ਸਟੋਰ ਟਾਈਪ। ਹਾਂ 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 ਜੀ, ਹਾਂ।
ਠੀਕ ਹੈ ਜੀ। ਕਿਹੜਾ ਪਿੰਡ ਆ ਤੁਹਾਡਾ ਆਪਦਾ?
ਰਾਮਪੁਰ ਬਾਹਲ।
ਰਾਮਪੁਰ ਬਾਹਲ। ਤੁਹਾਡਾ ਨਾਮ ਵੀ ਦੱਸ ਦਿਓ।
ਬਬਲੂ ਸਰਪੰਚ।
ਠੀਕ ਹੈ ਜੀ, ਸਰਪੰਚ ਸਾਹਿਬ ਨੇ ਪਿੰਡ ਦੇ। ਦੇਖੋ ਤੁਸੀਂ 5210 ਤੇ ਜਿਹੜੇ ਇਹਨਾਂ ਦਾ ਦਿਲ ਆ ਗਿਆ, ਅੱਜ ਲੈ ਜਾਣਗੇ। ਹਾਂਜੀ, ਇਹ ਵੀਰ ਵੀ ਆਏ ਨੇ, ਦੇਖੋ ਤੁਸੀਂ John Deere ਅੱਜ ਇਹਨਾਂ ਨੇ ਲੈਣਾ, ਪਤਾ ਨਹੀਂ ਕਿੰਨੀਆਂ ਕੁ ਡਿਲੀਵਰੀਆਂ ਨੇ ਕਿਉਂਕਿ ਡਿਮਾਂਡ ਬਹੁਤ ਆ। ਬਾਈ ਕਿਹੜੇ ਪਿੰਡੋਂ ਆਏ ਹੋ?
ਵੀਰ ਜੀ ਆਪਣਾ ਜੌਲਾ ਪਿੰਡ ਆ, ਪੁਆਧ ਏਰੀਆ।
ਅੱਛਾ
ਹਾਂ, ਆਪਾਂ ਯਾਨੀ ਕਿ 2010 ਤੋਂ John Deere ਨਾਲ ਜੁੜੇ ਵੇ।
ਅੱਛਾ ਜੀ,
ਇਹ ਤਾਂ ਬਹੁਤ ਵਧੀਆ ਟਰੈਕਟਰ ਆ ਤੇ ਸਿੱਕੇਬੰਦ ਟਰੈਕਟਰ, ਜਿਸ ਤਰ੍ਹਾਂ ਕਹਿੰਦੇ ਵੀ ਆਪਾਂ ਟਰੈਕਟਰ ਇੱਕ ਪੀੜ੍ਹੀ ਲੈ ਕੇ ਤਿੰਨ ਪੀੜ੍ਹੀਆਂ ਨੂੰ ਬੁੜਾ ਕਰਨ ਵਾਲਾ ਟਰੈਕਟਰ ਹੈ ਜੀ।
ਠੀਕ ਹੈ। ਅੱਛਾ ਅੱਛਾ, ਜਾਣੀ ਤੁਹਾਡਾ ਪੂਰਾ ਇਹਦੇ ਉੱਤੇ ਮਤਲਬ ਫੇਥ ਹੈ।
ਹਾਂ ਹਾਂ ਜੀ, ਹਾਂ ਜੀ, ਹਾਂ, ਅਸੀਂ ਤਾਂ 2010 ਤੋਂ ਜੁੜੇ ਵੇ ਵੀਰ ਜੀ John Deere ਨਾਲ।
ਤੁਸੀਂ ਕਿਹੜਾ ਮਾਡਲ ਲੈ ਰਹੇ ਹੋ ਅੱਜ?
ਆ 5210 4 ਵੀਲ।
5210 4 ਵੀਲ।
ਹਾਂ,
ਠੀਕ ਹੈ, ਤੁਸੀਂ ਵੀ ਅਲੱਗ ਟਰੈਕਟਰ ਲੈਣਾ ਹੈ ਇਹਨਾਂ ਨਾਲੋਂ ਵੀਰ ਜੀ ਦਾ?
ਇਕੱਠੀ ਆ ਵੀਰ ਜੀ, ਇਕੱਠੀ ਆਏ ਵੇ ਆ।
ਠੀਕ ਹੈ ਠੀਕ ਹੈ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਹਾਂ,
ਕਦੋਂ ਦੇ ਰਹੇ ਡਿਲੀਵਰੀ?
ਤੁਹਾਨੂੰ ਵੀ ਵੀਰ ਜੀ। ਹਾਂ ਜੀ, ਡਿਲੀਵਰੀ ਤਾਂ ਆ ਰਿਹਾ, ਤਿਆਰ ਹੋ ਰਿਹਾ ਟਰੈਕਟਰ ਆਪਣਾ। ਹਾਂ, ਵਾਸ਼ਿੰਗ ਵੂਸ਼ਿੰਗ ਕਰ ਰਹੇ ਆ ਜੀ।
ਬਸ ਠੀਕ ਹੈ ਜੀ। ਬਾਕੀ ਸਾਨੂੰ ਆਪਦੇ ਬੁਕਿੰਗ ਐਕਸਪੀਰੀਅੰਸ ਬਾਰੇ ਦੱਸੋ, ਕਿੰਨੀ ਕੁ ਇਹਦੀ ਮਤਲਬ ਵੇਟੇਜ ਕਿੰਨੀ ਕੁ ਹੈ?
ਵੇਟ ਤਾਂ ਵੀਰ ਜੀ ਸਾਨੂੰ ਵੀ ਯਾਨੀ ਕਿ ਮਹੀਨਾ ਹੋ ਗਿਆ ਬੁੱਕ ਕਰਾਏ ਨੂੰ, ਸਾਨੂੰ ਅੱਜ ਮਿਲ ਰਿਹਾ ਟਰੈਕਟਰ।
ਅੱਛਾ, ਅੱਜ ਮਿਲ ਰਿਹਾ।
ਹਾਂ ਜੀ।
ਠੀਕ ਹੈ, ਤੇ ਹੋਰ ਕੋਈ ਬੁਕਿੰਗ ਵੇਲੇ ਕੋਈ ਇਹ ਬਲੈਕ ਬਲੂਕ ਤਾਂ ਨਹੀਂ ਲੈਂਦੇ?
ਨਹੀਂ ਨਹੀਂ ਵੀਰ ਜੀ, ਇਹੋ ਜਿਹਾ ਕੁਛ ਨਹੀਂ ਹੈਗਾ ਕੋਈ ਬਲੈਕ।
ਠੀਕ ਹੈ, ਜਿਵੇਂ ਗੱਡੀਆਂ ਦੀ ਬੁਕਿੰਗ ਵੇਲੇ ਤਾਂ ਬਲੈਕਿੰਗ ਵੀ ਚੱਲਦੀ ਹੈ ਨਾ।
ਨਹੀਂ ਨਹੀਂ ਨਹੀਂ, ਸਾਨੂੰ ਕੋਈ ਬਲੈਕ ਨਹੀਂ ਵੀਰ ਜੀ। ਆਪਣਾ ਜਿੱਦਣ ਆਇਆ ਅਗਲਿਆਂ ਨੇ ਫੋਨ ਕਰ ਦਿਆ ਵੀ ਟਰੈਕਟਰ ਆ ਕੇ ਲੈ ਜਾਓ।
ਠੀਕ ਹੈ ਠੀਕ ਹੈ, ਤੇ ਸੋਹਣਾ ਵੀ ਬਹੁਤ ਲੱਗਦਾ ਹੈ ਜੀ।
ਬਹੁਤ ਵਧੀਆ ਟਰੈਕਟਰ ਆ ਜੀ, ਚਲਾਉਣ ਵੇਲੇ ਨਹੀਂ ਥੱਕਦੇ ਜੀ।
ਠੀਕ ਹੈ ਜੀ। ਦੇਖੋ ਜੀ John Deere ਦਾ ਜਿਹੜਾ ਔਰਾ, ਦੇਖੋ ਸਰਪੰਚ ਸਾਹਿਬ ਵੀ ਉੱਪਰ ਬੈਠ ਬੈਠ ਕੇ ਦੇਖਦੇ ਨੇ। ਦੇਖੋ ਦੇਖੋ ਕਿਰਾਂ। ਲਓ ਜੀ, ਡਿਲੀਵਰੀ ਵਾਸਤੇ ਕਰਤਾ ਇੱਕ ਟਰੈਕਟਰ ਤਾਂ ਤਿਆਰ। ਦੇਖੋ ਇਹਨਾਂ ਨੇ ਨਵਾ ਧਵਾ ਕੇ ਲਾਤਾ ਇੱਥੇ, ਹੁਣ ਦੇਣਗੇ ਡਿਲੀਵਰੀ। ਤੇ ਆਲੇ ਦੁਆਲੇ ਸਾਰੇ ਜਿਹੜੀ ਕਾਨਾ ਫੂਸੀ ਜੀ ਹੋਣ ਲੱਗ ਗਈ। ਇਹ 5210 4x4 ਇਹ ਟਰੈਕਟਰ ਦੀ ਹੈ ਡਿਲੀਵਰੀ, ਅੱਜ ਦੀ ਪਹਿਲੀ ਡਿਲੀਵਰੀ। ਟਰੈਕਟਰ ਦੇਖੋ ਜਿਹੜੇ ਤਿੰਨ ਪੀੜ੍ਹੀਆਂ ਤੋਂ ਕਹਿੰਦਾ ਇਹਦੇ ਨਾਲ ਜੁੜਿਆ John Deere ਨਾਲ, ਇਹ ਵੀਰ ਨੂੰ ਮਿਲ ਰਿਹਾ ਪਹਿਲਾ ਜਿਹੜਾ ਅੱਜ ਦੀ ਡਿਲੀਵਰੀ John Deere 5210 4x4। ਦੇਖੋ ਤੁਸੀਂ, ਵੀਰ ਜੀ, ਤੁਹਾਨੂੰ ਹੁਣ ਅੱਜ ਇਹ John Deere 5210 4x4 ਦੀ ਡਿਲੀਵਰੀ ਮਿਲ ਰਹੀ ਹੈ, ਤੇ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਕਰ ਰਹੇ ਵੀਰ ਜੀ।
ਕਿਉਂਕਿ ਤੁਸੀਂ ਬਹੁਤ ਚਿਰ ਦੇ ਜੁੜੇ ਹੋ
ਹਾਂ, ਸਾਡਾ ਵੀਰ ਜੀ 14ਵਾਂ 15ਵਾਂ ਟਰੈਕਟਰ ਜਾ ਰਿਹਾ
ਇਸ ਏਜੰਸੀ ਚੋਂ।
ਇਹ ਇਸ ਏਜੰਸੀ 'ਚ।
ਬੱਲਾ ਬੱਲਾ ਬੱਲਾ, ਦੇਖੋ ਜੀ ਕਿੱਡਾ ਵਿਸ਼ਵਾਸ ਹੈ John Deere ਤੇ। ਇਹ ਕਿੱਥੇ ਦਾ ਟਰੈਕਟਰ ਹੈ ਜੀ, ਕਿਹੜੇ ਦੇਸ਼ ਦਾ ਵੈਸੇ?
ਇਹ ਵੀਰ ਜੀ ਜੌਲਾ ਪਿੰਡ ਆ, ਪੁਆਧ ਏਰੀਆ ਆਪਣਾ।
ਠੀਕ ਹੈ,
ਹਾਂ, ਡੇਰਾਬੱਸੀ ਤਹਿਸੀਲ, ਜ਼ਿਲ੍ਹਾ ਮੋਹਾਲੀ ਆ।
ਨਾਂ ਵੀ ਦੱਸ ਦਿਓ ਆਪਦਾ।
ਮੇਰਾ ਨਾਮ ਦੀਪ ਹੈ, ਅਸਲੀ ਨਾਮ ਗੁਰਦੀਪ ਸਿੰਘ ਆ।
ਗੁਰਦੀਪ ਸਿੰਘ।
ਹਾਂ ਜੀ।
ਮੈਂ ਪੁੱਛ ਰਿਹਾ ਵੀ ਇਹ ਟਰੈਕਟਰ ਕਿਹੜੇ ਦੇਸ਼ ਤੋਂ ਆਉਂਦਾ, ਜਰਮਨ ਜੁਰਮਨ ਦਾ, ਕਿੱਥੇ ਦਾ ਇਹ?
ਨਹੀਂ ਵੀਰ ਜੀ, ਇਹ ਪੂਨਾ ਬਣਦਾ। ਇਹ ਤਾਂ ਅਮਰੀਕਾ ਦਾ ਟਰੈਕਟਰ ਦਾ ਬਣਤਰ ਤਾਂ ਅਮਰੀਕਾ ਦੀ ਆ, ਪਰ ਹਾਂ ਬਣਦਾ ਪੂਨਾ ਆ।
ਪੂਨੇ ਬਣਦਾ ਇਹ। ਠੀਕ ਹੈ,
ਹੁਣ ਸੈਂਬਲ ਪੂਨੇ ਹੋ ਰਿਹਾ, ਪਹਿਲਾਂ ਬਾਹਰ ਤੋਂ ਆਉਂਦਾ ਸੀ।
ਉਹ ਠੀਕ ਹੈ ਜੀ। ਪਾ ਤੇ ਹਾਰ John Deere ਦੇ, ਦੇਖੋ ਤੁਸੀਂ ਕਿਆ ਬਾਤ ਹੈ। 5210 4x4 ਬਹੁਤ ਜ਼ਿਆਦਾ ਖਿੱਚ ਹੈ। ਬਾਈ ਨੇ, ਮੈਨੇਜਰ ਸਾਹਿਬ ਨੇ ਦੱਸਿਆ ਵੀ 67 ਡਿਲੀਵਰੀਆਂ ਬੁੱਕ ਨੇ, ਵੀ ਸਾਨੂੰ ਇੱਕ ਦੂਜੇ ਤੋਂ ਖਿੱਚ ਕਰ ਰਹੇ ਨੇ ਲੋਕ ਵੀ ਪਹਿਲਾਂ ਸਾਨੂੰ ਡਿਲੀਵਰ ਕਰੋ, ਸਾਨੂੰ ਡਿਲੀਵਰ ਕਰੋ। ਮਹੀਨਾ ਮਹੀਨਾ ਬੁਕਿੰਗ ਵੀ ਰਹਿੰਦੀ ਹੈ ਇਹਦੀ। ਉਹ ਟਰੈਕਟਰ ਹੈ ਇਹ। ਦੇਖੋ ਜੀ, ਪਾਤੀਆਂ ਫੁਲਕਾਰੀਆਂ, ਜਚਾਤਾ John Deere। ਹੁਣ ਆਪਾਂ ਨਾ ਉੱਪਰ ਸ਼ੋਰੂਮ ਤੋਂ ਨੀਚੇ ਚੱਲਦੇ ਆਂ ਵਰਕਸ਼ਾਪ ਵੱਲ, ਜਿੱਥੇ ਇਹ ਟਰੈਕਟਰ ਤਿਆਰ ਕਰਕੇ ਦਿੰਦੇ ਨੇ। ਆਇਓ ਤੁਹਾਨੂੰ ਦਿਖਾਉਂਦੇ ਆ ਨੀਚੇ ਵਰਕਸ਼ਾਪ ਦਾ ਨਜ਼ਾਰਾ। ਦੇਖੋ ਸਾਹਮਣੇ ਇਹ ਨੀਚੇ ਵਰਕਸ਼ਾਪ ਹੈ ਜੀ। ਆ ਬਾਕੀ ਟਰੈਕਟਰ ਜਿਹੜੇ ਐਕਸਚੇਂਜ ਆਫਰ ਦੇ ਵਿੱਚ ਕਟੇ ਵਟੇ ਹੋਏ ਨੇ, ਉਹ ਵੀ ਖੜੇ ਨੇ ਤੁਹਾਡੇ ਸਾਹਮਣੇ। ਤੇ ਜਿਹੜੀ ਹੋਰ ਵਰਕਸ਼ਾਪ ਦੇ ਵਿੱਚ ਰਿਪੇਅਰ ਵਗੈਰਾ ਹੁੰਦੀ ਹੈ, ਉਹ ਇਹ ਦੇਖ ਰਹੇ ਹੋ ਤੁਸੀਂ। ਇੱਥੇ ਜਿਹੜੇ ਨਵੇਂ ਹਲ ਹੁਲ ਮਿਲਦੇ ਨੇ, ਉਹ ਵੀ ਪਏ ਨੇ। ਇਹ ਵਰਕਸ਼ਾਪ ਦਾ ਨਜ਼ਾਰਾ, ਇੱਥੋਂ ਹੀ ਤਿਆਰ ਕਰਕੇ ਜਿਹੜੇ ਟਰੈਕਟਰਾਂ ਦੇ ਛਤਰੀਆਂ ਵਤਰੀਆਂ ਲਾ ਕੇ, ਆ ਦੇਖੋ ਡੱਬਿਆਂ ਦੇ ਵਿੱਚ ਪਈਆਂ ਨੇ ਛਤਰੀਆਂ, ਟਰੈਕਟਰਾਂ ਦੇ ਉੱਪਰ ਫਿੱਟ ਕਰਕੇ ਫੇਰ ਡਿਲੀਵਰੀ ਦਿੰਦੇ ਨੇ। ਇਹ ਹੁਣ ਅੱਗੇ ਇੱਧਰ ਜਿਹੜਾ ਵਰਕਸ਼ਾਪ ਦਾ ਜਿਹੜਾ ਸਟਾਕ ਹੈ ਉਹ ਮਿਲਦਾ। ਆਹ ਦੇਖੋ ਜੀ, ਆਹ ਦੇਖੋ ਇੰਨਾ ਇੰਨਾ ਸਮਾਨ ਜਿਹੜਾ ਰਿਪੇਅਰ ਵੇਲੇ ਲੱਗਦਾ, ਉਹ ਇੱਥੋਂ ਪਹਿਲਾਂ ਲੈ ਕੇ ਫਿਰ ਅੱਗੇ ਰਿਪੇਅਰ ਵੇਲੇ ਵਰਕਸ਼ਾਪ ਦੇ ਕੰਮ ਆਉਂਦਾ। ਇਹ ਵਰਕਸ਼ਾਪ ਦਾ ਜਿਹੜਾ ਸਟੋਰ ਹੈ ਉਹ ਦੇਖ ਰਹੇ ਹੋ, ਪਾਰਟਸ ਮਿਲਦੇ ਨੇ ਇੱਥੇ, ਲਿਖ ਕੇ ਵੀ ਲਾਇਆ।
ਅੰਦਰ ਘੁੰਮ ਲੈ ਵੀਰ ਜੀ, ਖੋਲ ਵਾ।
ਆਹ ਦੇਖੋ ਬਾਈ, ਇਹ ਦਿੰਦੇ ਨੇ ਇੱਥੇ ਪਾਰਟਸ। ਫੇਰ ਵਰਕਸ਼ਾਪ ਦੇ ਵਿੱਚ ਮੈਡਮ ਬਿਲਿੰਗ ਕਰ ਰਹੇ ਨੇ, ਦੇਖੋ।
ਓਕੇ ਸਰ, ਵੈਸੇ ਸਰ ਮੇਰਾ ਡੈਜ਼ਿਗਨੇਸ਼ਨ ਟੈਲੀਕਾਲਰ ਦਾ ਆ, ਬਟ ਮੈਂ ਵਿੱਚ ਨਾਲ ਜੇਡੀ ਲਿੰਕ ਵੀ ਕਰਦੀ ਹਾਂ।
ਹਾਂਜੀ,
ਵੈਸੇ ਸਰ ਮੇਰਾ ਡੈਜ਼ਿਗਨੇਸ਼ਨ ਟੈਲੀਕਾਲਰ ਦਾ ਆ, ਬਟ ਮੈਂ ਨਾਲ ਜੇਡੀ ਲਿੰਕ ਵੀ ਕਰਦੀ ਹਾਂ ਅਤੇ ਹੋਰ ਉੱਪਰਲਾ ਸਾਰਾ ਵਰਕ ਵੀ ਕਰਦੀ ਹਾਂ।
ਠੀਕ ਹੈ ਜੀ। ਕੀ ਨਾਮ ਆ ਤੁਹਾਡਾ?
ਹਾਂ ਸਰ, ਮੇਰਾ ਨਾਮ ਰਮਨਦੀਪ ਕੌਰ ਹੈ ਜੀ।
ਰਮਨਦੀਪ।
ਹਾਂਜੀ।
ਤੇ ਬਹੁਤ ਵਧੀਆ ਇਹਦੇ ਰਿਵਿਊ ਨੇ ਟਰੈਕਟਰ ਦੇ, John Deere ਦੇ, ਤੇ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਵੀ ਤੁਸੀਂ ਇਹਦੇ ਨਾਲ ਜੁੜੇ ਹੋਏ ਹੋ। ਤੇ ਕਿਵੇਂ ਮਹਿਸੂਸ ਕਰਦੇ ਹੋ ਇੱਥੇ ਤੁਸੀਂ ਜੌਬ ਕਰਕੇ?
ਸਰ ਵਧੀਆ ਲੱਗਦਾ ਜੀ, ਕਿਉਂਕਿ ਮੈਂ ਪਹਿਲਾਂ ਵੀ ਕਾਫੀ ਜਗ੍ਹਾ 'ਤੇ ਜੋਬ ਕੀਤੀ ਆ, ਪਰ ਮੈਨੂੰ ਇੱਦਾਂ ਦਾ ਮੇਰਾ ਐਕਸਪੀਰੀਅੰਸ ਕਿਤੇ ਵੀ ਵਧੀਆ ਨਹੀਂ ਰਿਹਾ, ਇਹ ਤੋਂ ਜ਼ਿਆਦਾ ਵਧੀਆ।
ਠੀਕ ਹੈ, ਠੀਕ ਹੈ, ਇੱਥੇ ਵਧੀਆ ਐਕਸਪੀਰੀਅੰਸ ਹੋਇਆ ਤੁਹਾਨੂੰ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਦੇਖੋ ਇਹ ਲਾਣੇਦਾਰ ਵੀ ਆਏ ਨੇ, ਠੀਕ ਹੈ, ਤਰਸੌਲੀ ਪਿੰਡ ਤੋਂ ਆਏ ਨੇ। ਇਹ ਵੀ ਜਿਹੜਾ John Deere ਦੇ ਉੱਤੇ ਬਹੁਤ ਮਾਣ ਹੈ ਇਹਨਾਂ ਨੂੰ। ਦੇਖੋ ਇਹ ਪਰਿਵਾਰ ਆਇਆ, ਹੁਣ ਇਹਨਾਂ ਦਾ ਜਿਹੜਾ ਟਰੈਕਟਰ ਹੈ ਉਹ ਤਿਆਰ ਹੋ ਰਿਹਾ। ਲਾਣੇਦਾਰ ਜੀ, ਦੱਸੋ ਮਾੜਾ ਜਿਹਾ ਆਪਦੇ ਬਾਰੇ, ਕਿੱਥੇ ਕੁ ਪੈਂਦਾ ਤੁਹਾਡਾ ਪਿੰਡ?
ਸਾਡਾ ਪਿੰਡ ਤਰਸੌਲੀ ਪਿੰਡ ਹੈ ਮੇਰਾ, ਜ਼ਿਲ੍ਹਾ ਮੋਹਾਲੀ ਹੈ।
ਅੱਛਾ ਜੀ।
ਅਤੇ ਅਸੀਂ ਰਾਜਪੁਰਾ ਪੈਂਦੇ ਹਾਂ, ਰਾਜਪੁਰੇ 'ਚ।
ਅੱਛਾ, ਰਾਜਪੁਰਾ ਤਹਿਸੀਲ ਹੈ,
ਨਹੀਂ, ਤਹਿਸੀਲ ਮੋਹਾਲੀ ਬਨੂੜ ਹੈ।
ਬਨੂੜ ਤਹਿਸੀਲ ਦੇ ਵਿੱਚ। ਠੀਕ ਹੈ ਜੀ।
5210 ਲਿਆ।
5210 ਲਿਆ। ਪਹਿਲਾਂ ਵੀ ਵਰਤਿਆ ਕੋਈ John Deere ਦਾ ਟਰੈਕਟਰ ਤੁਸੀਂ?
ਨਹੀਂ, ਪਹਿਲੀ ਵਾਰ ਵਰਤ ਰਹੇ ਹਾਂ।
ਪਹਿਲੀ ਵਾਰ ਵਰਤ ਰਹੇ ਹੋ।
ਸੋਨਾਲੀਕਾ 'ਚੋਂ ਨਿਕਲ ਕੇ ਅਸੀਂ ਇੱਧਰ John Deere ਵੱਲ ਆਏ ਹਾਂ।
ਅੱਛਾ ਅੱਛਾ, ਤੁਹਾਨੂੰ ਕਿਹਨੇ ਸਲਾਹ ਦਿੱਤੀ ਵੀ ਇਹ ਲਓ?
ਮੇਰੇ ਪਿੰਡ 'ਚ ਹੈ ਸੀ John Deere tractor ਇੱਕ ਦੋ ਬੰਦੇ ਕੋਲ।
ਜਾਣੀ ਉਹਨਾਂ ਦਾ ਤਜਰਬਾ ਵਧੀਆ ਰਿਹਾ, ਉਸ ਕਰਕੇ ਤੋਂ ਉਹਨਾਂ ਦੀ ਸਲਾਹ ਮੁਤਾਬਕ ਤੁਸੀਂ John Deere ਤੇ ਆਏ ਹੋ।
ਹਾਂ, ਉਹਨਾਂ ਕੋਲ। ਹਾਂ।
ਠੀਕ ਹੈ ਜੀ, ਬਹੁਤ ਵਧੀਆ ਰਿਵਿਊ ਆ ਰਹੇ ਨੇ। ਦੇਖੋ ਵੀਰ ਇਹ ਸਾਰੇ ਕਾਗਜ਼ ਪੱਤਰਾਂ ਦਾ ਜਿਹੜਾ ਕੰਮ ਆ ਉਹ ਪੂਰਾ ਕਰਕੇ ਡਿਲੀਵਰੀ ਵਾਸਤੇ ਤਿਆਰ ਕਰ ਰਹੇ ਨੇ ਟਰੈਕਟਰ। ਆਹ ਦੇਖੋ ਜੀ, ਇਸ ਟਰੈਕਟਰ ਦੇ ਜਿਹੜੇ ਜਨਮਦਾਤਾ ਉਹਨਾਂ ਦੀ ਤਸਵੀਰ ਹੈ ਇਹ, John Deere। ਲਓ ਜੀ, ਜਿਹੜੀ ਪਹਿਲੀ ਡਿਲੀਵਰੀ ਉਹਦੀ ਰਸਮ ਹੋ ਰਹੀ ਹੈ। ਚਾਬੀ ਫੜਾਤੀ ਬਾਈ ਨੇ John Deere ਦੀ, ਤੇ ਦੇਖੋ ਜਵਾਕ ਕਿੰਨਾ ਖੁਸ਼ ਹੈ। ਕੀ ਨਾਮ ਆ ਬਾਈ ਤੇਰਾ? ਤਰਨਵੀਰ। ਤਰਨਵੀਰ, ਤਰਨਵੀਰ ਹੋ ਗਿਆ ਅੱਜ ਤਾਂ John Deere ਲੈ ਆਇਆ, ਕਹਿੰਦਾ ਪਿੰਡ ਦੇ ਆਲੇ ਦੁਆਲੇ ਗੇੜਾ ਕਢਾਊਂ। ਦੇਖੋ ਇਹ ਵੀਰ ਆਪਣਾ ਕਰਨੈਲ, ਦੇਖੋ ਇਹ ਇੱਥੇ ਸਟਾਫ ਨੇ, ਇਹਨਾਂ ਨੇ ਵਧੀਆ ਮਦਦ ਕੀਤੀ ਹੈ ਜਲਦੀ ਡਿਲੀਵਰੀ ਦੇਣ ਦੀ। ਟਰੈਕਟਰ ਤੁਸੀਂ ਦੇਖ ਹੀ ਲਿਆ ਕਿੰਨਾ ਸ਼ਿੰਗਾਰਿਆ ਪਹਿਲਾਂ। ਦੇਖੋ ਰਸਮਾਂ ਚੱਲਦੀਆਂ John Deere delivery ਦੀਆਂ। John Deere ਦੇ ਫੈਨ ਹੀ ਬਹੁਤ ਨੇ ਪਤੰਦਰ, ਕਹਿੰਦੇ ਮੂਸੇ ਵਾਲੇ ਕੋਲ ਵੀ John Deere ਤੀ ਤੇ ਅਸੀਂ ਵੀ John Deere ਲੈਣਾ। ਇਹ ਸਾਰੇ ਜਿੰਨੇ ਆਲੇ ਦੁਆਲੇ ਬੈਠੇ ਨੇ ਫਾਰਮਰ, ਇਹ ਵੀ John Deere ਲੈਣ ਆਏ ਨੇ।
ਦੋ ਜਣੇ ਦੀ ਖਿੱਚ ਦਿੰਦੇ ਆ।
ਲਓ ਬਾਈ ਨੂੰ ਮਿਲ ਗਈ ਚਾਬੀ।
ਕਿਆ ਬਾਤ ਹੈ, ਲੈ ਗਿਆ ਭਾਈ John Deere। ਇਹ ਤਾਂ ਪਹਿਲੀ ਡਿਲੀਵਰੀ ਅੱਜ, ਇਹ ਇਸ ਏਜੰਸੀ ਦੇ ਵਿੱਚੋਂ ਪਹਿਲੀ ਡਿਲੀਵਰੀ। ਇਹ ਆਪਣੇ ਵਾਲਾ ਟਰੈਕਟਰ ਹੈ, ਤਿਆਰ ਕਰਤਾ ਪਰਲੇ ਪਾਸੇ ਛਤਰੀ ਵਾਲਾ ਜਿਹੜਾ। ਹੁਣ ਬਾਈ ਡਿਲੀਵਰੀ ਵਾਸਤੇ ਉੱਪਰ ਲੈ ਕੇ ਜਾਊ ਸ਼ੋਰੂਮ 'ਚ। ਆਹ ਆ ਗਿਆ ਆਪਣੇ ਵਾਲਾ ਟਰੈਕਟਰ, ਆਪਾਂ ਨੂੰ ਇਹ ਟਰੈਕਟਰ ਦੇਣਗੇ ਇਹ। ਹੁਣ ਦੇਖੋ ਨਵਾ ਧਵਾ ਕੇ ਹੁਣ ਲਾ ਰਿਹਾ ਬਾਈ ਉੱਪਰ ਸ਼ੋਰੂਮ ਤੋਂ। ਚੈੱਕ ਕਰ ਰਹੇ ਨੇ ਫਾਰਮਰ, ਇਹ ਸੈਲਫ ਸੈਲਫ ਸੈੱਟ ਹੈ ਡਿਲੀਵਰੀ ਤੋਂ ਪਹਿਲਾਂ। ਇਹ ਚੱਲ ਰਿਹਾ ਕੰਮ। ਇਹ ਸਾਡੇ ਮਾਸਟਰ ਜੀ। ਲਓ ਜੀ, ਇਹ ਆਪਣੇ ਵੀਰ ਜਿਹੜੇ ਬਾਬਰਪੁਰ ਪਿੰਡ ਤੋਂ ਆਏ ਨੇ, ਇਹ ਦੱਸਣਗੇ ਵੀ ਇਹਨਾਂ ਨੇ John Deere ਕਿਵੇਂ ਪਸੰਦ ਕੀਤਾ। ਹਾਂਜੀ,
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੇਰਾ ਪਿੰਡ ਬਾਬਰਪੁਰ ਆ। ਮੈਂ John Deere tractor 4x4 5210 ਲੈਣ ਆਇਆ ਜੀ। ਅੱਜ ਕੱਲ੍ਹ ਹੀ John Deere tractor ਦਾ ਬਹੁਤ ਦੌਰ ਆ ਜੀ ਅਤੇ ਬਹੁਤ ਵਧੀਆ ਟਰੈਕਟਰ ਆ ਜੀ, ਬਾਹਰਲੀ ਤਕਨੀਕ ਆ ਜੀ ਅਤੇ ਬਹੁਤ ਵਧੀਆ ਮਤਲਬ ਵੀ ਕਰੇਜ ਆ ਜੀ ਇਹਦਾ। ਵੀ ਸਾਰੇ ਦੋਸਤਾਂ ਮਿੱਤਰਾਂ ਕੋਲੇ ਸਾਡੇ John Deere tractor ਨੇ ਜੀ।
ਠੀਕ ਹੈ, ਸਾਰੇ ਦੋਸਤਾਂ ਮਿੱਤਰਾਂ ਕੋਲ ਤੁਹਾਡੇ? ਠੀਕ ਹੈ,
ਮੈਂ ਤਾਂ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ John Deere ਲਓ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਲਓ ਜੀ, ਸ਼ਗਨ ਮਨਾ ਕਹਿੰਦਾ ਫੁਲਕਾਰੀਆਂ ਪਾ ਕੇ John Deere ਲੈ ਕੇ ਜਾਂਦੇ ਕਿਸਾਨ। ਦੇਖੋ ਕਿੰਨੀ ਸੋਹਣੀ ਫੁਲਕਾਰੀ। ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ John Deere ਦੇ ਵਿੱਚ ਕਿਹੜੀ ਕਿਹੜੀ ਰੇਂਜ ਆਉਂਦੀ ਹੈ, ਉਹ ਦੇਖੋ ਆ John Deere ਟਰੈਕਟਰਾਂ ਦੀ ਆਧੁਨਿਕ ਰੇਂਜ, ਕਿਹੜੇ ਕਿਹੜੇ ਮਾਡਲ ਅਵੇਲੇਬਲ ਨੇ, ਉਹ ਸਾਰੇ ਇੱਥੇ ਲਿਖ ਕੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਟਰੈਕਟਰ ਇਹਨਾਂ ਨੇ ਜਿਹੜੇ ਫੋਟੋ ਦੇ ਵਿੱਚ ਬਹੁਤ ਸੋਹਣੇ ਸੈੱਟ ਕਰਕੇ ਖੜਾਏ ਨੇ।
ਆਹ ਦੇਖੋ, ਇਹਦੀ ਸਰਵਿਸ ਬੁੱਕ ਹੈ ਤੇ ਨਾਲ ਇਹਦੇ ਜਿਹੜੇ ਸੰਦ ਟੂਲ ਕਿੱਟ ਹੈ ਹਨਾ, ਉਹ ਡਿਲੀਵਰ ਕਰਤੀ। ਬਸ ਖੋਲੋ ਨਾ ਜੀ, ਖੋਲੋ ਨਾ। ਲਓ ਜੀ, ਇੱਕ ਡਿਲੀਵਰੀ ਹੋਰ ਦੇਖੋ ਤੁਸੀਂ, ਇਹ ਵੀ John Deere। John Deere ਦੇ ਕੋਲ ਖੜ ਕੇ ਮਾਣ ਜਿਹਾ ਮਹਿਸੂਸ ਕਰਦੇ ਨੇ ਬਾਈ ਆਪਣੇ। ਨਵਾਂ John Deere ਇਹਨਾਂ ਨੇ ਵੀ ਲਿਆ। ਦੇਖੋ ਤੁਸੀਂ, ਉੱਪਰ ਬੈਠ ਬੈਠ ਦੇਖਦੇ ਨੇ। ਇਹਨਾਂ ਨੇ ਵੀ ਫੁਲਕਾਰੀਆਂ ਪਾਈਆਂ ਨੇ। ਹੁਣ ਜਿਹੜੀ ਡਿਲੀਵਰੀ ਦੀ ਰਸਮ ਹੈ ਉਹ ਦੇਖੋ ਤੁਸੀਂ। ਜੀ ਹੁਣ ਆਪਣੇ ਟਰੈਕਟਰ ਦਾ ਵੀ ਜਿਹੜਾ ਡਿਲੀਵਰੀ ਵਾਲਾ ਸਮਾਂ ਆ ਗਿਆ। ਬਾਈ ਨੇ ਮੱਥਾ ਟੇਕਿਆ, ਗੁਰਾਂ ਤੋਂ ਸੁੱਖ ਮੰਗੀ ਆ ਟਰੈਕਟਰ ਦੀ। ਦੇਖੋ ਸਾਰਾ ਜਿਹੜਾ ਆਪਣਾ ਛਤਰੀ ਛੁਤਰੀ ਲਾ ਕੇ ਤਿਆਰੀ ਹੋ ਗਈ। ਜਿਹੜੀਆਂ ਮੱਥਾ ਟੇਕਣ ਵਾਲੀਆਂ ਰਸਮਾਂ ਨੇ ਉਹ ਵੀ ਦੇਖੋ, ਲੱਡੂਆਂ ਦਾ ਪ੍ਰਸ਼ਾਦ ਤੇ ਨਾਲ ਮੂੰਹ ਮਿੱਠਾ ਕਰਨ ਲਈ ਵੀ ਲੱਡੂ ਵਰਤਾਏ ਜਾ ਰਹੇ ਨੇ। ਦੇਖੋ ਹੁਣ ਇਹ ਡਿਲੀਵਰੀ ਦੀ ਰਸਮ ਹੈ, ਜਿਹੜੀ ਚਾਬੀ ਹੈ ਉਹ ਮਾਸਟਰ ਜੀ ਰਿਸੀਵ ਕਰ ਰਹੇ ਨੇ। ਇਹ ਵੀਰ ਦਾ ਕੀ ਨਾਮ ਹੈ?
ਅਮਰੀਕ ਸਿੰਘ।
ਅਮਰੀਕ, ਅਮਰੀਕ ਵੀਰ, ਇਹ ਓਨਰ ਨੇ ਜੀ ਟਰੈਕਟਰ ਦੇ, ਜਿਹੜੇ ਚਾਬੀ ਲੈ ਰਹੇ ਨੇ ਵੀਰ ਤੋਂ। ਇਹ John Deere ਵੱਲੋਂ ਚਾਬੀ ਦੇ ਰਹੇ ਨੇ ਵੀਰ, ਤੇ ਨਾਲ ਸਾਰਾ ਪਰਿਵਾਰ ਭਾਣਜਾ ਮਾਸਟਰ ਜੀ ਦਾ। ਦੇਖੋ ਹੁਣ ਸਾਰੀ ਟੀਮ ਹੌਲੀ ਹੌਲੀ ਇਕੱਠੀ ਹੋਈ ਜਾਂਦੀ ਹੈ। ਦੇਖੋ ਇਹ ਡਿਲੀਵਰੀ ਦੀ ਰਸਮ ਆ ਜਿਹੜੀ, ਇਹ ਬਹੁਤ ਹੀ ਭਾਗਾਂ ਵਾਲਿਆਂ ਦੀ ਹੁੰਦੀ ਹੈ ਵੀ John Deere tractor ਜਦੋਂ ਕੋਈ ਲੈਣ ਆਉਂਦਾ ਨਵਾਂ। ਜਿਹੜੇ ਬੱਚੇ ਨੇ ਉਹ ਟਰੈਕਟਰ ਦੇ ਉੱਪਰ ਬੈਠ ਬੈਠ ਦੇਖਦੇ ਨੇ ਵੀ ਕਿਵੇਂ ਲੱਗਦਾ। ਹਾਂਜੀ, ਕਰੋ ਸਟਾਰਟ ਫਿਰ। ਲਓ ਜੀ, ਕਰ ਲਿਆ ਸਟਾਰਟ। ਨਵਾਂ John Deere 5210 4x4 ਲਿਆ ਕਿੱਥੋਂ ਆ ਤੁਸੀਂ ਇਹ ਵੀ ਦੇਖ ਲਓ। John Deere ਦੀ agency Kiran motor, tractor farm equipments ਸਾਰੇ ਮਿਲਦੇ ਨੇ John Deere ਨਾਲ ਸੰਬੰਧਿਤ। ਚੱਲ ਬੱਲਾ ਬੱਲਾ ਬੱਲਾ, ਵਧਾਈ ਹੋਵੇ ਭਾਈ। ਚਲੋ ਜੀ ਚਲੋ ਮਾਸਟਰ ਜੀ,
ਮੁਬਾਰਕਾਂ ਜੀ, ਮੁਬਾਰਕਾਂ।
ਅੰਦਰ ਆ ਜਾ ਹੌਲੀ ਹੌਲੀ ਆ, ਮੈਂ ਰੇਸ ਤੋਂ ਰੋਕ ਲਾ। ਟਾਇਰ ਦੇ ਟਾਇਰਾਂ ਦਿਖਾ ਦੇ। ਉਹ ਨਾ ਕਿੱਥੇ ਵੜ ਗਈ।